ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਲੈਸ ਦੀ ਵੈਰਾਈਟੀ। Stock clear sale ਆ ਜੀ। ਬਹੁਤ ਸੋਹਣੇ ਪਿਓਰ ਪਸ਼ਮੀਨੇ ਦੇ ਉੱਪਰ ਸੂਟ ਰਹਿਣਗੇ, ਆਲ ਓਵਰ ਪ੍ਰਿੰਟ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਸਾਈਬਾ ਬ੍ਰਾਂਡ, ਰਸ਼ੀਆ ਬ੍ਰਾਂਡ ਦੇ ਇਹ ਸੂਟ ਨੇ। 1000 1200 ਤੱਕ ਸੇਲ ਹੋਣ ਵਾਲੇ ਸਾਰੇ ਸੂਟ ਨੇ, ਬਟ ਆਪਾਂ ਇੱਕੋ ਹੀ ਰੇਟ ਕਰ ਦਿੱਤੇ ਆ। Stock clear sale ਆ ਇਹ। ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਸਕਰੀਨਸ਼ਾਟ ਲੈ ਕੇ ਫਟਾਫਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਸਾਰੇ ਬ੍ਰਾਂਡਡ ਆਰਟੀਕਲ ਰਹਿਣਗੇ, ਕੋਈ ਵੀ ਵਿਦਆਊਟ ਬ੍ਰਾਂਡ, ਕੋਈ ਵੀ ਲੋਕਲ ਨਹੀਂ ਰਹੂਗਾ। ਸਾਰੇ ਪਿਓਰ ਪਸ਼ਮੀਨੇ ਦੇ ਉੱਪਰ ਹੋਣਗੇ। ਸਾਈਬਾ ਦੇ ਬ੍ਰਾਂਡ ਨੇ, ਇਹਦੇ ਵਿੱਚ ਰਸ਼ੀਆ ਦੇ ਬ੍ਰਾਂਡ ਨੇ। ਬਹੁਤ ਸੋਹਣੀ ਕਲੈਕਸ਼ਨ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਤੇ ਨਾਲ ਮੈਂ ਤੁਹਾਨੂੰ ਦਿਖਾਉਂਗੀ ਅੱਜ ਸ਼ਾਲ। ਬਹੁਤ ਭੈਣਾਂ ਦੀ ਡਿਮਾਂਡ ਆ ਰਹੀ ਸੀ ਸ਼ਾਲਾਂ ਦੀ, ਤੇ ਸੋ ਆਪਾਂ ਸ਼ਾਲ ਦੀ ਵੈਰਾਈਟੀ ਵੀ ਲੈ ਕੇ ਆਏ ਆ। ਸੋ ਸਟਾਲ ਵੀ ਦੇ ਇਹਦੇ ਵਿੱਚ ਕੁਛ ਕੁ, ਬਾਕੀ ਸ਼ਾਲ ਨੇ, ਅਲੱਗ-ਅਲੱਗ ਰੇਂਜ ਆ, ਨਾਲ ਦੀ ਨਾਲ ਦੱਸੀ ਜਾਊਂਗੀ। ਬਟ ਸ਼ਾਲਾਂ ਦੇ ਲਈ ਜੇ ਤੁਸੀਂ ਇਕੱਲਾ ਸ਼ਾਲ ਲੈਂਦੇ ਹੋ ਤਾਂ ਤੁਹਾਨੂੰ ਕੋਰੀਅਰ ਐਕਸਟਰਾ ਹੋਊਗਾ, ਨਹੀਂ ਤਾਂ ਜੇ ਤੁਸੀਂ ਸੂਟ ਦੇ ਨਾਲ ਕਿਸੇ ਸ਼ਾਲ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਵਿੱਚ ਹੀ ਮਤਲਬ ਕਿ ਕੋਈ ਵੀ ਐਕਸਟਰਾ ਚਾਰਜਿਸ ਨਹੀਂ ਹੋਣਗੇ। ਤਾਂ ਇਹ ਤੁਸੀਂ ਆਪਣਾ ਦੇਖ ਲਿਓ ਵੀ ਤੁਸੀਂ ਇਕੱਲਾ ਸ਼ਾਲ ਮੰਗਾਉਣਾ ਤਾਂ ਤੁਹਾਨੂੰ ਐਕਸਟਰਾ ਕੋਰੀਅਰ ਚਾਰਜਿਸ ਪੇ ਕਰਨੇ ਪੈਣਗੇ ਜੀ। ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਅੱਜ ਦੇ ਪ੍ਰਿੰਟ। ਰਸ਼ੀਆ ਬ੍ਰਾਂਡ ਆ, ਪਿਓਰ ਪਸ਼ਮੀਨੇ ਦੇ ਸੂਟ ਆ, ਬਹੁਤ ਹੀ ਸੋਹਣੀ ਕਲੈਕਸ਼ਨ ਆ। ਇਹ ਹੈਗਾ ਲਾਈਟ ਚਾਰਟ। ਜਿਹੜਾ ਵੀ ਕਲਰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਲਿਓ। ਪ੍ਰਾਈਸ ਇੰਨਾ ਜ਼ਿਆਦਾ ਘੱਟ ਆ ਕਿ ਇੰਨੇ ਚ ਸੂਟ ਕਿਤੋਂ ਵੀ ਨਹੀਂ ਮਿਲਣਾ ਇਹ ਬ੍ਰਾਂਡ ਦਾ, ਜਿੱਥੋਂ ਮਰਜ਼ੀ ਟਰਾਈ ਕਰ ਲਿਓ। ਹੋਲਸੇਲ ਰੇਟਾਂ ਤੋਂ ਵੀ ਘੱਟ ਚੁੱਕੇ ਨੇ ਪ੍ਰਾਈਸ। Stock clear sale ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। 700 ਰੁਪਿਆ ਪ੍ਰਾਈਸ ਆ ਇਹਨਾਂ ਸੂਟਾਂ ਦਾ, 700 ਓਨਲੀ ਪ੍ਰਾਈਸ ਆ। ਦੋ ਸੂਟਾਂ ਦੇ ਉੱਪਰ ਕੋਰੀਅਰ ਚਾਰਜਿਸ ਤੁਹਾਨੂੰ ਫ੍ਰੀ ਮਿਲਣਗੇ। ਜੇ ਤੁਸੀਂ ਦੋ ਸੂਟ ਵੀਡੀਓ ਦੇ ਕੋਈ ਵੀ ਬਾਈ ਕਰਦੇ ਹੋ ਤਾਂ ਕੋਰੀਅਰ ਚਾਰਜਿਸ ਫ੍ਰੀ ਹੋਣਗੇ ਜੀ। ਸਿੰਗਲ ਸੂਟ ਤੇ ਤੁਹਾਡਾ ਕੋਰੀਅਰ ਚਾਰਜਿਸ ਐਕਸਟਰਾ ਹੋਊਗਾ। ਆ ਲਓ, ਇਹਦੇ ਵਿੱਚ ਕਲਰ ਇਹ ਹੈਗਾ ਗ੍ਰੇ ਕਲਰ, ਜਿਹੜਾ ਆਪਾਂ ਪਹਿਲਾਂ ਹੀ ਖੋਲਿਆ। ਬਹੁਤ ਸੋਹਣਾ ਨਿੱਕੀ ਬੂਟੀ ਦਾ ਸੂਟ ਆ। 700 ਰੁਪਿਆ ਪ੍ਰਾਈਸ ਆ, Stock clear sale ਆ। ਆਹ ਲਓ ਜੀ, ਪੀਚ ਜਿਹਾ ਕਲਰ ਆ, ਪੀਚ ਟੋਨ ਦੇ ਉੱਪਰ ਆ। ਨੈਕਸਟ ਵਾਲਾ ਇਹਦੇ ਵਿੱਚ ਆਊਗਾ, ਤਿੰਨ ਕਲਰ ਨੇ ਵਾਲੇ ਸੇਮ ਪ੍ਰਿੰਟ ਦੇ ਵਿੱਚ। ਇਹ ਹੈਗਾ ਲੈਮਨ ਟੋਨ ਦੇ ਉੱਪਰ। ਆਲ ਓਵਰ 5 ਮੀਟਰ ਦੀ ਪ੍ਰੋਪਰ ਕੱਟ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਆ, ਸਿਰਫ 700 ਰੁਪਿਆ ਪ੍ਰਾਈਸ ਆ। ਫਟਾਫਟ ਆਪਣੇ ਸਕਰੀਨਸ਼ਾਟ ਲੈ ਲਓ। ਉਹ ਵੀ ਸਾਰੇ ਬ੍ਰਾਂਡ ਦੇ ਆਰਟੀਕਲ ਜਿਹੜੇ 1000 1200 ਆਰਾਮ ਦੇ ਨਾਲ ਮਾਰਕੀਟ ਦੇ ਵਿੱਚ ਸੇਲ ਹੋ ਰਹੇ ਨੇ। ਸੋ ਜਿਹੜੀ ਵੀ ਤੁਹਾਨੂੰ ਪ੍ਰਿੰਟ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਸਾਰੇ ਰਸ਼ੀਆ ਬ੍ਰਾਂਡ ਦੇ ਨੇ, ਸਟੈਂਪਿੰਗ ਨਾਲ ਮਿਲੂਗੀ। ਪਿਓਰ ਪਸ਼ਮੀਨਾ ਵਾ, ਕੋਈ ਬੁਰ ਨਹੀਂ ਆਉਣਾ, ਕੋਈ ਸ਼ਰਿੰਕਿੰਗ ਨਹੀਂ ਹੈਗੀ ਕੱਪੜੇ ਦੀ, ਬਿਲਕੁਲ ਲਾਈਟ weight ਦਾ ਪਸ਼ਮੀਨਾ। ਤੇ ਇਹ ਹੈਗਾ ਪੀਚ ਗਾਜਰੀ ਸ਼ੇਡ, ਇਹ ਗਾਜਰੀ ਸ਼ੇਡ ਆ।
ਆ ਲਓ ਜੀ, ਇੱਕ ਪਿੰਕ ਗਾਜਰੀ ਸ਼ੇਡ ਆ, ਇਹ ਵੀ ਬਹੁਤ ਸੋਹਣਾ, ਇਹਦੇ ਤੇ ਫੋਇਲ ਜਿਹੇ ਫਲਾਵਰ ਆ। ਆ ਵੀ ਕਲਰ ਬਹੁਤ ਸੋਹਣਾ, ਜਿਹੜਾ ਮਰਜ਼ੀ ਕਲਰ ਇਹਨਾਂ ਚੋਂ ਲੈ ਸਕਦੇ ਹੋ। ਕਲਰ ਦੋਨੇ ਹੀ ਬਹੁਤ ਸੋਹਣੇ ਆ, ਪਿਆਰੇ ਨੇ ਤੇ ਸਾਰੀ ਨਿਊ ਪ੍ਰਿੰਟਿੰਗ ਆ। ਆ ਲਓ ਜੀ, ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਫਰੋਜ਼ੀ ਸ਼ੇਡ। ਲਓ ਜੀ, ਇਹ ਵੀ ਬਹੁਤ ਸੋਹਣਾ ਕਲਰ ਆ। ਸਾਰੇ ਕਲਰ ਬਹੁਤ ਪਿਆਰੇ ਆ, ਬਹੁਤ ਸੋਹਣੇ ਆ। ਓਨਲੀ 700 ਦੇ ਵਿੱਚ ਲਾਏ ਨੇ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਆ ਲਓ ਜੀ, ਚੈੱਕ ਦੇ ਵਿੱਚ ਪ੍ਰਿੰਟਿੰਗ ਆ। ਸਿੰਗਲ ਸਿੰਗਲ ਸੂਟ ਆ ਇਹ ਆਪਣੇ ਕੋਲੇ, ਕੋਈ ਵੀ ਐਕਸਟਰਾ ਸੂਟ ਨਹੀਂ ਹੈਗਾ ਵੀ ਇੱਕ ਸੂਟ ਦੇ ਜਿਵੇਂ ਥਾਨਾਂ ਦੇ ਥਾਨ ਆਉਂਦੇ ਆ ਆਪਣੇ ਕੋਲ ਪ੍ਰਿੰਟਿੰਗਾਂ ਦੇ, ਬਟ ਹੁਣ ਸਿਰਫ ਸਿੰਗਲ ਸਿੰਗਲ ਸੂਟ ਆ, ਤਾਂ ਹੀ ਸਟਾਕ ਕਲੀਅਰ ਦੇ ਉੱਪਰ ਸਾਰੀ ਆਪਾਂ ਇਹ ਸੇਲ ਲਾਤੀ ਆ। ਸਟਾਕ ਕਲੀਅਰ ਹੈ ਸਮਝ ਲਓ ਇਹਨਾਂ ਦਾ। ਸੋ ਜਿਹੜੀਆਂ ਭੈਣਾਂ ਨੇ ਵੀ ਫਾਇਦੇ ਲੈਣੇ ਆ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ, ਜਿਵੇਂ ਪੀਚ ਦੇ ਉੱਪਰ ਆ, ਇਹ ਵਾਲੀ ਟੋਨ ਪਿੰਕ ਦੇ ਉੱਪਰ ਆ ਤੇ ਚੈੱਕ ਦਾ ਡਿਜ਼ਾਈਨ ਆ। ਕਲਰ ਸਾਰੇ ਇਹ ਵਾਲੇ ਪ੍ਰਿੰਟਾਂ ਦੇ ਦੇਖੋ, ਸਾਰੇ ਤੁਹਾਨੂੰ ਬ੍ਰਾਈਟ ਕਲਰ ਵੀ ਇਹਦੇ ਵਿੱਚ ਮਿਲਣਗੇ ਤੇ ਜੇ ਤੁਸੀਂ ਲਾਈਟ ਕਲਰਾਂ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਲਾਈਟ ਕਲਰ ਦੇ ਵੀ ਸੂਟ ਤੁਹਾਨੂੰ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਸਾਰੀ ਨਿਊ ਆ, ਫਰੈਸ਼ ਆ, ਕੋਈ ਵੀ ਇਹ ਨਹੀਂ ਹੈਗਾ ਕਿ ਕੋਈ ਪੁਰਾਣਾ ਸਟਾਕ ਆ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ ਜੀ, ਇਹ ਹੈਗੇ ਸੈਬਾ ਬ੍ਰਾਂਡ ਦੇ। ਆ ਲਓ ਜੀ, ਸਾਈਬਾ ਬ੍ਰਾਂਡ ਆ। ਦੇਖੋ, ਬੋਟਲ ਗ੍ਰੀਨ ਕਲਰ ਆ, ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਸੋਹਣਾ ਪ੍ਰਿੰਟ ਆ। 700 ਰੁਪਿਆ ਪ੍ਰਾਈਸ ਆ, ਸੈਬਾ ਬ੍ਰਾਂਡ ਰਹੂਗਾ, ਫੋਰ ਸਾਈਡ ਸਾਰੇ ਸਟੈਂਪਿੰਗ ਮਿਲੂਗੀ। ਪੂਰਾ ਵਧੀਆ ਸਟਾਫ ਆ, ਬਹੁਤ ਹੀ ਸੋਹਣਾ ਗਰਮ ਸਟਾਫ ਆ। ਕੋਈ ਇਹਨਾਂ ਤੇ ਬੁਰ ਦੀ ਕੰਪਲੇਨ ਨਹੀਂ, ਕਿਸੇ ਤਰ੍ਹਾਂ ਦੇ ਕਲਰ ਕੋਈ ਉਤਰੂਗਾ ਇਦਾਂ ਦੀ ਕੰਪਲੇਨ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ। ਬਸ ਤੁਸੀਂ ਆਪਣਾ ਬੇਫਿਕਰ ਹੋ ਕੇ ਕਲਰ ਸਿਲੈਕਟ ਕਰੋ, ਡਿਜ਼ਾਈਨ ਪ੍ਰਿੰਟਿੰਗ ਸਿਲੈਕਟ ਕਰੋ ਤੇ ਆਪਣੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਰਪਲ ਸ਼ੇਡ ਆ ਲਓ ਜੀ, ਫੁੱਲ ਫਲਾਵਰਾਂ ਤੋਂ ਕੁਝ ਹਟ ਕੇ ਜ਼ਿਗਜ਼ੈਗ ਜਿਹੀ ਦੀ ਪ੍ਰਿੰਟਿੰਗ ਆ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਲਓ ਜੀ, ਸਾਈਬਾ ਬ੍ਰਾਂਡ ਦੇ ਨੇ ਸਾਰੇ ਪ੍ਰਿੰਟ ਹੀ। ਲਓ ਜੀ, ਇਹ ਹੈਗਾ ਬਲੂ ਕਲਰ, ਬਹੁਤ ਸੋਹਣਾ ਰਾਇਲ ਜਿਹਾ ਹੈਗਾ ਪਰਪਲ ਸ਼ੇਡ ਇਹ ਜਿਹੜਾ ਰਾਇਲ ਪਰਪਲ, ਬਲੂ ਵੀ ਨਹੀਂ ਹੈਗਾ, ਰਾਇਲ ਪਰਪਲ। ਉਹਦੇ ਉੱਤੇ ਦੇਖੋ ਫਲਾਵਰਿੰਗ ਪ੍ਰਿੰਟਿੰਗ ਕਿੰਨੀ ਸੋਹਣੀ ਹੋਈ ਹੋਈ ਆ, ਬਹੁਤ ਸੋਹਣਾ ਪ੍ਰਿੰਟ ਆ ਇਹ ਵੀ। ਲਓ ਜੀ, ਇੱਕ ਪ੍ਰਿੰਟ ਤੁਹਾਨੂੰ ਮਿਲੂਗਾ ਆ ਵਾਲਾ।
ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਤੇ ਇੱਕ ਆ ਇਟਾਲੀਅਨ ਵੂਲ ਆ, ਜਿਹੜੀ ਕਿ 1000 ਆਰਾਮ ਦੇ ਨਾਲ ਹੁਣ ਮਾਰਕੀਟ ਦੇ ਵਿੱਚ ਮਿਲ ਰਹੀ ਆ। ਘੱਟ ਤੋਂ ਘੱਟ ਵੀ ਜੇ ਕੋਈ ਹੋਲਸੇਲ ਲੈਂਦਾ, 850 ਦਾ ਸੂਟ ਆ, ਬਟ ਇਹ ਵੀ ਸਿੰਗਲ ਸੂਟ ਹੀ ਆ ਜਿਹੜਾ ਆਪਾਂ 700 ਦੇ ਵਿੱਚ ਤੁਹਾਨੂੰ ਦੇ ਰਹੇ ਆ। ਇਟਾਲੀਅਨ ਵੂਲ ਆ, ਪੂਰੇ ਬ੍ਰਾਂਡ ਦੇ ਆਰਟੀਕਲ ਨੇ। ਪ੍ਰਿੰਟ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਬਹੁਤ ਸੋਹਣਾ ਕਲਰ ਆ। ਆ ਲਓ, ਬਿਲਕੁਲ ਲਾਈਟ weight ਆ, ਬਹੁਤ ਹੀ ਸੋਹਣੇ ਗਰਮ ਸੂਟ ਨੇ। ਸੋ ਤੁਸੀਂ ਫਾਇਦਾ ਲੈ ਸਕਦੇ ਹੋ ਤੇ ਫਟਾਫਟ ਇਹਨਾਂ ਦੇ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਇੱਕ ਆਪਣੇ ਕੋਲ ਆ ਨਿਊ ਚੀਜ਼ ਆਈ ਆ, ਇਹ ਹਜੇ ਮਤਲਬ ਕਿ ਹੁਣ ਅੱਜ ਹੀ ਆਈ ਆ ਆਪਣੇ ਕੋਲ। ਇਹ ਹੈਗੀ ਆ ਤਮੰਨਾ ਦੀ ਕੋਟਰਾਈਜ਼ ਵੈਲਵਟ ਆ। ਕੋਟਰਾਈਜ਼ ਵੈਲਵਟ ਨਿਊ ਫੈਬਰਿਕ ਆ। ਹਜੇ ਮਾਰਕੀਟ ਦੇ ਵਿੱਚ ਵੈਲਵਟ ਵਗੈਰਾ ਬਹੁਤ ਰੇਟਾਂ 'ਚ 200 250 ਤੋਂ ਸਟਾਰਟਿੰਗ ਹੋ ਕੇ ਆਰਾਮ ਦੇ ਨਾਲ ਜਾਣੀ ਕਿ 250 ਵੀ ਵਿਕ ਰਹੀ ਆ, 300, 500। ਇਹ ਨਿਊ ਫੈਬਰਿਕ ਹਜੇ ਲਾਂਚ ਹੀ ਹੋਇਆ ਵਾ ਤਮੰਨਾ ਬ੍ਰਾਂਡ ਦਾ। ਕੱਟ ਵੀ ਪ੍ਰੋਪਰ ਮਿਲੂਗੀ, ਕੱਟ ਦੇ ਵਿੱਚ ਕੋਈ ਵੀ ਆਈ ਨਹੀਂ ਹੋਊਗਾ ਵੀ ਹਾਂਜੀ, ਕਿਉਂਕਿ ਬ੍ਰਾਂਡ ਦੇ ਆਰਟੀਕਲ ਆ, ਬ੍ਰਾਂਡ ਦੇ ਆਰਟੀਕਲ 'ਚ ਕੱਟ ਪ੍ਰੋਪਰ ਹੁੰਦੀ ਆ। ਜਿਹੜੇ ਆਪਾਂ ਆਮ ਦੁਕਾਨਾਂ ਤੋਂ ਖਰੀਦਦੇ ਉਹਨਾਂ ਦੀ ਕੱਟ 2.25, 2.5, 2.5 ਮਸਾਂ ਹੀ ਨਿਕਲਦੀ ਆ, 2.25, 2 ਹੀ ਰਹਿ ਜਾਂਦੀ ਆ, ਬਟ ਇਹਨਾਂ ਦੀ ਕੱਟ ਵੀ ਪ੍ਰੋਪਰ ਮਿਲੂਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ। ਇਹ ਕੋਟਰਾਈਜ਼ ਵੈਲਵਟ ਆ, ਜਾਣੀ ਕਿ ਹੋਊਗੀ ਫੀਲ ਬਿਲਕੁਲ ਹੀ ਜਦੋਂ ਤੁਸੀਂ ਹੱਥ ਫੇਰੋਗੇ। ਇਹਦੇ ਵਿੱਚ ਲਾਈਨਿੰਗ ਆ, ਕੋਟਰਾਈਜ਼ ਵਾਂਗੂ ਫੀਲ ਹੈਗੀ ਸਾਰੀ, ਵੈਲਵਟ ਵਾਂਗੂ। ਬਹੁਤ ਸੋਹਣਾ ਨਿਊ ਫੈਬਰਿਕ ਇਹ ਲਾਂਚ ਹੋਇਆ ਵਾ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਨਾਲ ਪਲੇਨ ਬਾਟਮ ਮਿਲਣਗੀਆਂ ਇਸ ਤਰ੍ਹਾਂ। ਇਹ ਹੈਗੀ ਇਹਦੀ ਸ਼ਰਟ ਦੀ ਪ੍ਰਿੰਟਿੰਗ। ਚਾਰ ਕਲਰ ਆਏ ਨੇ ਤੇ ਚਾਰ ਹੀ ਪੀਸ ਆਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਆ ਲਓ ਜੀ, ਸੇਮ ਪ੍ਰਾਈਸ ਰਹੂਗਾ 700। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲਓ, ਆਰਡਰ ਕਰ ਦਿਓ ਤਾਂ ਕਿ। ਆ ਲਓ ਜੀ, ਇਹ ਹੈਗੀ ਨਾਲ ਮਹਿਰੂਨ ਕਲਰ ਦੇ ਉੱਤੇ ਮਹਿਰੂਨ ਜਿਹਾ ਪ੍ਰਿੰਟ ਆ, ਬਹੁਤ ਸੋਹਣੀ ਪ੍ਰਿੰਟਿੰਗ ਆ ਸ਼ਰਟ ਦੀ। ਬ੍ਰਾਂਡ ਦੇ ਆਰਟੀਕਲ ਆ, ਕੋਟਰਾਈਜ਼ ਵੈਲਵਟ ਆ, ਤਮੰਨਾ ਬ੍ਰਾਂਡ ਦੀ ਆ। ਇਹ ਉਹ ਨਹੀਂ ਹੈਗੀਆਂ ਜਿਹੜੀਆਂ ਲੋਕਲ ਆਪਣੀ ਮਾਰਕੀਟ ਦੇ ਵਿੱਚ ਵਿਕ ਰਹੀਆਂ ਨੇ, ਉਹ ਵਾਲਾ ਫੈਬਰਿਕ ਨਹੀਂ ਹੈਗਾ। ਫੈਬਰਿਕ ਫੀਲ ਕਰਕੇ ਦੇਖੋ, ਮੰਗਵਾ ਕੇ ਦੇਖੋ ਸੂਟ, ਫੇਰ ਦੱਸਿਓ ਵੀ ਹਾਂਜੀ ਸੂਟ ਕਿੱਦਾਂ ਦਾ ਤੁਹਾਡੇ ਤੱਕ ਪਹੁੰਚਿਆ। ਕੱਟ ਪ੍ਰੋਪਰ ਮਿਲੂਗੀ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ, ਇਹ ਚੀਜ਼ਾਂ ਅਸੀਂ ਬਹੁਤ ਹੀ ਘੱਟ ਇਸੇ ਲਈ ਕਰਦੇ ਹਾਂ ਕਿਉਂਕਿ ਤੁਸੀਂ ਕੱਪੜਾ ਫੀਲ ਨਹੀਂ ਕਰਨਾ। ਤੁਹਾਨੂੰ ਅਸੀਂ ਵੈਲਵਟ ਕਹਿਤੀ ਜੀ, ਇਹ ਸਸਤੇ ਵਾਲੀ ਵੈਲਵਟ ਆਈ ਆ, ਤੁਸੀਂ ਕਹਿਣਾ ਮਾਰਕੀਟ ਦੇ ਵਿੱਚ ਤਾਂ ਇਹ 250 ਮਿਲੀ ਜਾਂਦੀ ਆ, 300 ਮਿਲਦਾ, 500 ਦਾ ਸੂਟ ਮਿਲ ਜਾਂਦਾ, ਤੁਹਾਡੇ ਸੂਟ 'ਚ ਇਹੋ ਜਿਹੀ ਕੀ ਖਾਸੀਅਤ ਆ ਤੁਸੀਂ 700 ਦਾ ਦਿੰਦੇ ਹੋ? ਤਾਂ ਇਹਦੇ ਵਿੱਚ ਜੇ ਕੋਈ ਖਾਸੀਅਤ ਆ ਤੇ ਹੈਗਾ ਇਹ ਇੰਨੇ ਵਾਲਾ, ਤਾਂ ਹੀ ਤੁਹਾਡੇ ਤੱਕ ਪਹੁੰਚ ਕਰ ਰਹੇ ਆ। ਜਿਹੜੀਆਂ ਭੈਣਾਂ ਨੂੰ ਚਾਹੀਦਾ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਲਓ ਜੀ, ਬਲੂ ਕਲਰ, ਪ੍ਰਿੰਟਿੰਗ ਬਹੁਤ ਲਾਜਵਾਬ ਆਈ ਆ ਤੇ ਬ੍ਰਾਂਡ ਦੇ ਆਰਟੀਕਲ ਨੇ। ਆ ਲਓ ਜੀ, ਇਸ ਤਰ੍ਹਾਂ ਹੈਗੀ ਇਹਦੀ ਬਾਟਮ ਤੇ ਨਾਲ ਹੈਗੀ ਇਸ ਤਰ੍ਹਾਂ ਪ੍ਰਿੰਟਡ ਸ਼ਰਟ। ਫੋਰਥ ਇਹਦੇ ਵਿੱਚ ਹੈਗਾ ਜੀ ਗ੍ਰੀਨ ਕਲਰ।
ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰਾ, ਬਿਲਕੁਲ ਜਿਵੇਂ ਨਾ ਪਿਓਰ ਵੈਲਵਟ ਜਾਂ ਪਿਓਰ ਕੋਟਰਾਈਜ਼ ਦੀ ਫੀਲ ਹੁੰਦੀ ਆ, ਸੇਮ ਕੱਪੜੇ ਦੀ ਫੀਲ ਹੋਊਗੀ। ਕੋਈ ਵੀ ਸਿੰਥੈਟਿਕ ਪਨ ਨਹੀਂ ਹੋਊਗਾ, ਕੋਈ ਇਹਨਾਂ ਨੂੰ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਹੁੰਦੀ, ਉਹ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਲਾਉਣ ਦੇ। ਤਾਂ ਆਪਾਂ 2000 ਵਾਲੇ ਸੂਟ ਥੱਲੇ ਵੀ ਆ ਲਾਈਨਿੰਗ, ਜਿਹੜੀਆਂ ਭੈਣਾਂ ਲਾਈਨਿੰਗ ਪਸੰਦ ਕਰਦੀਆਂ ਨੇ ਲਗਾਉਣਾ, ਫਿਰ ਤਾਂ ਉਹ ਚਾਹੇ 2000 ਦਾ ਸੂਟ ਹੋਵੇ, ਪਰ ਜਿਹੜੀਆਂ ਭੈਣਾਂ ਨਹੀਂ ਪਸੰਦ ਕਰਦੀਆਂ ਤੇ ਤੁਸੀਂ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਨਹੀਂ ਵੀ ਨਾ ਲਗਵਾਓ ਇਹਨਾਂ ਥੱਲੇ, ਕਿਉਂਕਿ ਇਹ ਕਾਫੀ ਗੱਫ ਹੁੰਦਾ ਕੱਪੜਾ ਤੇ ਵਧੀਆ ਰੂਟੀਨ ਵਾਈਜ਼ ਪਾਉਣ ਲਈ ਬਹੁਤ ਸੋਹਣੇ ਪ੍ਰਿੰਟ ਬਹੁਤ ਸੋਹਣੇ ਆਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਹੁਣ ਮੈਂ ਜਿਹੜੀ ਤੁਹਾਨੂੰ ਦਿਖਾਉਣ ਲੱਗੀ ਆ ਇਹ ਹੈਗੀ ਆ ਦੁਪੱਟਿਆਂ ਦੇ ਨਾਲ। ਚੀਜ਼ ਸੇਮ ਰਹੂਗੀ ਪਰ ਇਹ ਆ ਜੂਗੀ ਸਟਾਲਾਂ ਦੇ ਨਾਲ, ਇਹਦਾ 100 ਰੁਪਿਆ ਪਲੱਸ ਹੋ ਜਾਊਗਾ। ਇਹਨਾਂ ਦੇ ਨਾਲ ਤੁਹਾਨੂੰ ਸਟਾਲ ਮਿਲਣਗੇ। ਇਹ ਆਲ ਓਵਰ ਰਹੂਗਾ ਸਾਰਾ ਸੂਟ, 3.5 ਮੀਟਰ ਦੀ ਕੱਟ ਰਹੂਗੀ। ਆ ਲਓ ਜੀ, 3.5 ਮੀਟਰ ਦੀ ਕੱਟ ਆ, ਨਾਲ ਆਊਗਾ ਇਹਦੇ ਸੇਮ ਇਸ ਤਰ੍ਹਾਂ ਸਟਾਲ ਬਣਿਆ ਹੋਇਆ। ਸਟਾਲ ਤੁਹਾਨੂੰ ਅਲੱਗ ਤੋਂ ਲੈਣ ਦੀ ਲੋੜ ਨਹੀਂ, ਨਾਲ ਸਟਾਲ ਇਹਨਾਂ ਦੇ ਪ੍ਰਿੰਟਡ ਮਿਲਣਗੇ। 800 ਰੁਪਿਆ ਇਹਨਾਂ ਦਾ ਪ੍ਰਾਈਸ ਆ, 800, 800 ਦੇ ਵਿੱਚ ਆ। ਪਲੀਜ਼ ਧਿਆਨ ਦੇ ਨਾਲ ਵੀਡੀਓ ਨੂੰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਿੰਟ ਇਹਨਾਂ ਦੇ ਵਿੱਚ ਇੰਨੇ ਸੋਹਣੇ ਸੋਹਣੇ ਆਏ ਨੇ, ਜਿਹੜਾ ਮਰਜ਼ੀ ਪ੍ਰਿੰਟ ਲੈ ਲਓ। ਆ ਲਓ ਜੀ, ਆਲ ਓਵਰ ਆ, 3.5 ਮੀਟਰ ਵੱਡੇ ਪਣੇ ਦਾ ਸੂਟ ਆ, 3.5 ਮੀਟਰ ਕੱਟ ਆ। ਆ ਹੈਗਾ ਇਹਦਾ ਸਟਾਲ। ਆ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਲਓ। ਪ੍ਰਿੰਟਿੰਗਾਂ ਇੰਨੀਆਂ ਸੋਹਣੀਆਂ ਨੇ, ਪ੍ਰਿੰਟਿੰਗ ਜਿਹੜੀ ਮਰਜ਼ੀ ਲੈ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆਈ ਆ ਸਾਰੇ ਸੂਟਾਂ ਦੇ ਵਿੱਚ ਹੀ। ਨਾਲ ਇਹਦੇ ਸੇਮ ਆਊਗਾ ਫਰੋਜ਼ੀ ਮੋਰ ਪੰਖੀਆ ਸਟਾਲ। ਆ ਲਓ, ਇਦਾਂ ਹੋਊਗਾ ਇਹਦਾ ਸਟਾਲ। ਕਲਰ ਪ੍ਰਿੰਟ ਇੱਕ ਤੋਂ ਇੱਕ। ਆ ਲਓ, ਨਾਲ ਇਹਦੇ ਆਊਗਾ ਸੇਮ ਹੀ ਸਟਾਲ। ਆਲ ਓਵਰ ਹੈਗੇ ਨੇ ਸੂਟ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਫਟਾਫਟ ਸਕਰੀਨਸ਼ਾਟ ਲੈ ਲਓ। 800 ਪ੍ਰਾਈਸ ਆ। ਦੋ ਸੂਟ ਕੋਈ ਵੀ ਮੰਗਾਓਗੇ ਵੀਡੀਓ ਦੇ ਤਾਂ ਕੋਰੀਅਰ ਵੀ ਫ੍ਰੀ ਹੋਊਗਾ ਜੀ। ਆ ਲਓ, ਅਗਲਾ ਪ੍ਰਿੰਟ ਚੈੱਕ ਕਰ ਲਓ। ਲਾਈਟ ਜਿਹਾ ਪ੍ਰਿੰਟ ਆ, ਜ਼ਿਆਦਾ ਡਾਰਕ ਨਹੀਂ ਲੈਣਾ ਤਾਂ ਇਦਾਂ ਮੀਡੀਅਮ ਜਿਹਾ ਇਹ ਆ, ਨਾ ਜ਼ਿਆਦਾ ਲਾਈਟ ਆ ਨਾ ਡਾਰਕ ਆ, ਬਹੁਤ ਸੋਹਣਾ। ਨਾਲ ਸੇਮ ਲੱਗਿਆ ਹੋਇਆ ਸਟਾਲ। ਸਟਾਲ ਵਧੀਆ, ਜਿਵੇਂ ਆਮ ਸਟਾਲ ਹੁੰਦੇ ਆ, ਲੰਬਾਈ ਪੂਰੀ ਵਧੀਆ ਵਾ ਸਟਾਲਾਂ ਦੀ। ਆ ਲਓ, ਬਹੁਤ ਸੋਹਣੇ ਸਟਾਲ ਲੱਗੇ ਹੋਏ ਨੇ, 2.5 ਮੀਟਰ ਦੇ ਨੀਅਰ ਅਬਾਊਟ ਹੈਗੇ ਨੇ ਸਟਾਲ।
ਆ ਲਓ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਨਾਲ ਸੇਮ ਮਿਲੂਗਾ ਸਟਾਲ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪੀਸ ਕੋਈ ਵੀ ਇਹਨਾਂ ਵਿੱਚ ਛੱਡਣ ਵਾਲਾ ਨਹੀਂ, ਸਿਰਫ 8 ਪੀਸ ਆਪਣੇ ਕੋਲ ਇਹ ਵਾਲੇ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਪਰ ਕੁਆਲਿਟੀ ਬਹੁਤ ਸੋਹਣੀ ਆ, ਸੁਪਰ ਆ। ਇਹ ਮਾਰਕੀਟ ਜਿਹੜੀ ਆਮ ਵਿਕਦੀ ਆ, ਉਹ ਵਾਲੀ ਕੁਆਲਿਟੀ ਨਹੀਂ ਹੈਗੀ। ਪ੍ਰਿੰਟ ਦੇਖ ਕੇ ਤੁਸੀਂ ਕਹਿ ਦਿੰਦੇ ਹੋ ਸਾਡੇ ਕੰਨੀ ਇੰਨੇ ਦਾ ਮਿਲਦਾ, ਇੰਨੇ ਦਾ ਮਿਲਦਾ, ਬਟ ਤੁਸੀਂ ਕੱਪੜੇ ਨੂੰ ਫੀਲ ਕਰਿਆ ਕਰੋ ਵੀ ਕੀ ਚੀਜ਼ ਉਹ ਆ ਤੇ ਕੀ ਚੀਜ਼ ਵੀਡੀਓ ਦੇ ਵਿੱਚ ਮਿਲ ਰਹੀ ਆ। ਸੋ ਜੋ ਮੈਂ ਕਹਿੰਨੀ ਆ, ਹਮੇਸ਼ਾ ਉਹੀ ਚੀਜ਼ ਅਸੀਂ ਤੁਹਾਡੇ ਤੱਕ ਪ੍ਰੋਵਾਈਡ ਕਰਦੇ ਆ। ਇਹ ਨਹੀਂ ਹੈਗਾ 250 ਵਾਲੀ ਚੀਜ਼ ਤੁਹਾਨੂੰ 700 ਦੇ ਵਿੱਚ ਅਸੀਂ ਦਵਾਂਗੇ। ਆ ਲਓ ਜੀ, ਨਾਲ ਹੈਗਾ ਸੇਮ ਇਹਦੇ ਵੀ ਸਟਾਲ। ਆ ਲਓ, ਅੱਜ ਦੀ ਵੀਡੀਓ ਦਾ ਲਾਸਟ ਪ੍ਰਿੰਟ ਆ ਇਹ ਸੂਟ ਦਾ। ਸੋ ਨਾਲ ਇਹਦੇ ਵੀ ਇਸੇ ਤਰ੍ਹਾਂ ਸਟਾਲ ਮਿਲਣਗੇ। ਇਹਨਾਂ ਨਾਲ ਤੁਹਾਨੂੰ ਅਲੱਗ ਤੋਂ ਦੁਪੱਟੇ ਵਗੈਰਾ ਲੈਣ ਦੀ ਲੋੜ ਨਹੀਂ। 800 ਇਹਨਾਂ ਦਾ ਪ੍ਰਾਈਸ ਆ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਲਓ। Stock clear sale ਆ, ਸਮਝ ਲਓ ਰਿਪੀਟ ਨਹੀਂ ਆਉਣੀ ਹੈਗੀ। ਸੋ ਜਿਹੜੇ ਪੀਸ ਹੈਗੇ ਨੇ ਤੁਹਾਡੇ ਸਾਹਮਣੇ ਨੇ ਜੀ, ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨਾ। ਹੁਣ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਸ਼ਾਲ। ਆ ਲਓ, ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਸ਼ਾਲ ਆ। ਇਹ ਵਾਲਾ ਸ਼ਾਲ ਜਿਹੜਾ ਮੈਂ ਦਿਖਾ ਰਹੀ ਹਾਂ, ਇਹ ਹੈਗਾ 250 ਦਾ, 250 ਰੁਪਈਆ ਦਾ ਪ੍ਰਾਈਸ ਆ। ਇਹਦੇ ਵਿੱਚ ਜਿਹੜੇ ਕਲਰ ਮਿਲਣਗੇ ਉਹ ਮੈਂ ਤੁਹਾਨੂੰ ਦਿਖਾ ਦੂੰ। ਇਹ ਹੈਗਾ ਮਹਿਰੂਨ ਸ਼ੇਡ, ਫੋਰ ਸਾਈਡ ਬਾਰਡਰ ਮਿਲੂਗਾ ਇਸ ਤਰ੍ਹਾਂ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਆ ਲਓ, 250, 250 ਰੁਪਈਆ ਪ੍ਰਾਈਸ ਆ ਜੀ। ਇੱਕ ਹੈਗਾ ਸਕਿਨ ਕਲਰ। ਫਟਾਫਟ ਇਹ ਸੂਟਾਂ ਦੇ ਨਾਲ ਤੁਸੀਂ ਮੰਗਾ ਸਕਦੇ ਹੋ, ਬੈਨੀਫਿਟ ਲੈ ਸਕਦੇ ਹੋ। ਜੇ ਸੂਟ ਦੇ ਨਾਲ ਮੰਗਾਉਂਦੇ ਹੋ, ਤੁਹਾਨੂੰ ਕੋਈ ਕੋਰੀਅਰ ਚਾਰਜਿਸ ਨਹੀਂ ਪਊਗਾ, ਨਹੀਂ ਤਾਂ ਓਨੇ ਦਾ ਸ਼ਾਲ ਨਹੀਂ ਹੋਣਾ ਜੇ 100 ਰੁਪਈਆ ਦਾ ਪਲੱਸ ਤੁਹਾਨੂੰ ਕੋਰੀਅਰ ਪੈ ਜਾਣਾ ਜੀ। ਆ ਲਓ, ਇਹ ਵਾਲੀ ਜਿਹੜੀ ਆਪਣੀ ਵੈਰਾਈਟੀ ਆ, ਇਹ ਹੈਗੀ ਆ 400 ਦੇ ਵਿੱਚ, 400, 400 ਦੇ ਵਿੱਚ ਜਿਹੜਾ ਮਰਜ਼ੀ ਦੇਖੋ, ਸਾਰੀ ਗੋਲਡਨ, ਕੋਈ ਵੀ ਇਹ ਚ ਸਿੰਥੈਟਿਕ ਧਾਗਾ ਨਹੀਂ ਚੱਲਿਆ ਹੋਇਆ, ਕੋਈ ਵੀ ਸਿੰਥੈਟਿਕ ਧਾਗਾ ਨਹੀਂ। ਤੁਸੀਂ ਗੋਲਡਨ ਕਹਿ ਕੇ ਕਹੋਗੇ ਕਿ ਪਤਾ ਨਹੀਂ ਪੁੱਠੇ ਪਾਸੇ ਸਿੰਥੈਟਿਕ ਉਹ ਸਾਡੇ ਚੁੱਭੂਗਾ, ਕੁਛ ਨਹੀਂ ਹੈਗਾ। ਪੂਰੀ ਵਧੀਆ ਕੁਆਲਿਟੀ ਦੇ ਨੇ, ਕੋਈ ਪੂਰੇ ਗਰਮ ਸ਼ਾਲ ਨੇ, ਲਾਈਟ weight ਆ, ਬਹੁਤ ਸੋਹਣੇ। ਹਲੋ, ਇਹ ਗ੍ਰੀਨ ਕਲਰ ਦੇ ਉੱਪਰ ਆ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਕਲਰ ਪਸੰਦ ਆ, ਉਹ ਫਟਾਫਟ ਸਕਰੀਨਸ਼ਾਟ ਲੈ ਲਿਓ। 400 ਰੁਪਿਆ ਪ੍ਰਾਈਸ ਆ। ਇਹ ਹੁਣ ਜਿਹੜੀ ਰੇਂਜ ਚੱਲੂਗੀ, ਇਹ 400 ਵਾਲੀ ਚੱਲੂਗੀ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਇੱਕ ਹੈਗਾ ਇਸ ਤਰ੍ਹਾਂ ਫਰੋਜ਼ੀ ਸ਼ੇਡ, ਇਹ ਦੋ ਕਲਰ ਨੇ ਇਹ ਸੇਮ ਡਿਜ਼ਾਈਨ ਦੇ ਵਿੱਚ।
ਆ ਲਓ, ਇੱਕ ਆਹ ਵਾ ਬਾਰਡਰ ਵਾਲੇ ਪੂਰੇ ਵਧੀਆ, ਯਾਨੀ ਕਿ ਹੈਵੀ, ਜਿਹੜੇ 250 ਵਾਲੇ ਵੀ ਦਿਖਾਏ ਨੇ ਮੈਂ ਤੁਹਾਨੂੰ ਨੀਚੇ, ਇਹ ਹੈਵੀ ਆ, ਪੂਰੇ ਗਰਮ ਆ ਤੇ ਪੂਰਾ ਕਾਟਨ ਬੇਸ, ਨਿੱਘਾ ਬੇਸ ਆ, ਪਸ਼ਮੀਨੇ ਦੇ ਉੱਪਰ ਨੇ ਤੇ ਇਦਾਂ ਹੈਗਾ ਇਹਦੇ ਸਾਰੇ ਬਾਰਡਰ। ਹਾਂ ਲਓ, ਇਹਦੇ ਵੀ ਮੈਂ ਤੁਹਾਨੂੰ ਕਲਰ ਸ਼ੋਅ ਕਰੂੰਗੀ ਸਾਰੇ, ਇਹਨਾਂ ਵਿੱਚ ਜਿਹੜੇ ਕਲਰ ਆਏ ਨੇ। ਸੋ ਜਿਹੜਾ ਪ੍ਰਿੰਟ ਤੁਹਾਨੂੰ ਇਹਨਾਂ ਚੋਂ ਪਸੰਦ ਆਇਆ ਲੈ ਸਕਦੇ ਹੋ। ਕਲਰ ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਆਏ ਨੇ, ਜਿਵੇਂ ਇਹ ਮਹਿਰੂਨ ਸ਼ੇਡ ਆ। ਨੈਕਸਟ ਹੈਗਾ ਇਦਾਂ ਹੀ ਸੇਮ ਹੀ ਹੈ, ਦੋ ਪੀਸ ਨੇ। ਇਹਦੇ ਵਿੱਚ ਇੱਕ ਤੁਹਾਨੂੰ ਬਲੂ ਸ਼ੇਡ ਮਿਲ ਜੂਗਾ। ਜਿਹੜਾ ਵੀ ਸ਼ੇਡ ਲੈਣਾ ਸੇਮ ਬਾਰਡਰ ਆਊਗਾ, ਸਾਰੇ ਸ਼ਾਲਾਂ ਤੇ ਬਾਰਡਰ ਆਉਣਗੇ ਇਸ ਤਰ੍ਹਾਂ। ਇੱਕ ਆ ਜੂਗਾ ਜੀ ਇਸ ਤਰ੍ਹਾਂ ਲਾਈਟ ਜਿਹਾ ਪਿੰਕ ਸ਼ੇਡ, ਇੱਕ ਹੈਗਾ ਜੀ ਗ੍ਰੀਨ ਸ਼ੇਡ। ਇਹਦੇ ਵਿੱਚ ਸਾਰਿਆਂ ਉੱਪਰ ਬਾਰਡਰ ਮਿਲੂਗਾ ਫੋਰ ਸਾਈਡ, ਬਹੁਤ ਸੋਹਣੇ ਪੂਰੇ ਵਧੀਆ ਵਾਲੇ ਨੇ ਇਹ। 400 ਰੁਪਏ ਇਹਨਾਂ ਦਾ ਪ੍ਰਾਈਸ ਆ। ਸਕਿਨ ਕਲਰ ਮਿਲੂਗਾ। ਆ ਲਓ, ਇੱਕ ਮਿਲੂਗਾ ਜੀ ਬੋਟਲ ਗ੍ਰੀਨ ਕਲਰ, ਇਦਾਂ ਬੋਟਲ ਗ੍ਰੀਨ ਕਲਰ ਮਿਲੂਗਾ। ਇੱਕ ਮਿਲੂਗਾ ਤੁਹਾਨੂੰ ਰੈੱਡ ਸ਼ੇਡ, ਰੈੱਡ ਕਲਰ। ਸੋ ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸ਼ਾਲ ਤੁਹਾਡੇ ਨਾਮ ਤੇ ਬੁੱਕ ਹੋ ਸਕੇ। ਬਹੁਤ ਹੀ ਲਿਮਟਿਡ, ਸਿਰਫ ਭੈਣਾਂ ਦੀ ਡਿਮਾਂਡ ਤੇ ਲੈ ਕੇ ਆਏ ਆ, ਨਹੀਂ ਤਾਂ ਇਸ ਵਾਰ ਸ਼ਾਲ ਆਪਾਂ ਲੈ ਕੇ ਨਹੀਂ ਆਏ ਸੀ। ਆ ਲਓ, ਜਿਹੜੀਆਂ ਭੈਣਾਂ ਮੰਗਦੀਆਂ ਨੇ ਸਟਾਲ, ਇਹ ਸਟਾਲ ਨੇ ਪਰ ਪੂਰੇ ਵਧੀਆ ਵਾਲੇ ਨੇ, ਬਹੁਤ ਸੋਹਣੇ ਸਟਾਲ ਨੇ। ਇਦਾਂ ਫੋਰ ਸਾਈਡ ਸਾਰੇ ਬਾਰਡਰ ਮਿਲੂਗਾ, ਪੂਰੇ ਨਿੱਘੇ ਨੇ, ਯਾਨੀ ਕਿ ਪੂਰਾ ਕੋਈ ਵੀ ਸਿੰਥੈਟਿਕ ਪਨ ਨਹੀਂ ਹੋਊਗਾ, ਪੂਰਾ ਵਧੀਆ ਕਾਟਨ ਦਾ ਸਾਰਾ ਬੇਸ ਆ, ਬਲੈਕ ਕਲਰ ਦੇ ਉੱਪਰ ਆ, ਦੇਖ ਸਕਦੇ ਹੋ ਇਦਾਂ। ਬਹੁਤ ਸੋਹਣੀ ਕਲੈਕਸ਼ਨ ਆ ਇਹ। 300 ਪ੍ਰਾਈਸ ਆ। ਸਟਾਲ ਦਾ ਆਊਗਾ 300, ਸ਼ਾਲ ਹੈਗਾ 400 ਦੇ ਵਿੱਚ, ਇਹ ਹੈਗਾ 300 ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਮੈਂ ਕਲਰ ਡਿਜ਼ਾਈਨਿੰਗ ਚੈੱਕ ਕਰਵਾ ਦਿੰਨੀ ਆ। ਡਿਜ਼ਾਈਨਿੰਗ ਬਹੁਤ ਆਈ ਹੈ ਇਹਦੇ ਵਿੱਚ, ਪੰਜ ਡਿਜ਼ਾਈਨ ਨੇ ਆਪਣੇ ਕੋਲੇ। ਇੱਕ ਆਹ ਵਾਲਾ ਡਿਜ਼ਾਈਨ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ, ਦੇਖੋ। ਇਹ ਕਈ ਕਲਰਾਂ ਦੇ ਨਾਲ ਆਪਾਂ ਲੈ ਸਕਦੇ ਹਾਂ। ਲਾਈਟ ਜਿਹਾ ਕਲਰ ਆ, ਬਹੁਤ ਹੀ ਸੋਹਣਾ। ਲੰਬਾਈ ਚੌੜਾਈ ਬਹੁਤ ਵਧੀਆ ਰਹੂਗੀ, ਇੰਨੀ ਤਾਂ ਚੌੜਾਈ ਆ ਦੇਖੋ ਮੀਟਰ ਤੋਂ ਉੱਪਰ। ਨਹੀਂ ਤਾਂ ਸਟਾਲ ਜਿਹੜੇ ਹੁੰਦੇ ਆ ਉਹ ਛੋਟੇ ਹੀ ਹੁੰਦੇ ਆ, ਜਿਹੜੇ 150 200 ਚ ਵੀ ਮਿਲ ਜਾਂਦੇ ਆ, ਪਰ ਵਧੀਆ ਪੂਰੇ ਲੈ ਕੇ ਆਏ ਆ ਤਾਂ ਕਿ ਤੁਹਾਡੇ ਹੱਥਾਂ 'ਚ ਆਉਣ, ਤੁਹਾਨੂੰ ਵੀ ਪਤਾ ਲੱਗੇ ਕਿ ਕੀ ਚੀਜ਼ ਤੁਸੀਂ ਆਨਲਾਈਨ ਮੰਗਵਾ ਰਹੇ ਹੋ। ਬਹੁਤ ਸੋਹਣੀ ਕੁਆਲਿਟੀ ਆ, ਬਹੁਤ ਸੋਹਣੇ ਸਾਰੇ ਪ੍ਰਿੰਟਿੰਗ ਵਗੈਰਾ ਬਹੁਤ ਸੋਹਣੀ, ਕਲਰ ਬਹੁਤ ਸੋਹਣੇ ਨੇ।
Unknown caller.
ਆ ਲਓ ਜੀ, ਇਹਦੇ ਨਾਲ ਦੇ ਆਪਾਂ ਨੀਚੇ ਸ਼ਾਲ ਵੀ ਦਿਖਾਏ ਨੇ। ਇਹ ਹੈਗਾ ਬਲੂ ਕਲਰ ਦੇ ਵਿੱਚ, 300 ਪ੍ਰਾਈਸ ਆ ਇਹ ਸਟਾਲਾਂ ਦਾ।
From phone, +91 731 5150358.
ਇੱਕ ਮਿਲੂਗਾ ਤੁਹਾਨੂੰ ਇਹਦੇ ਵਿੱਚ ਲਵੈਂਡਰ ਸ਼ੇਡ।
Missed call.
ਆ ਲਓ ਜੀ, ਇਹ ਹੈਗਾ ਜੀ ਲਵੈਂਡਰ ਸ਼ੇਡ। ਇਹ ਪੰਜ ਕਲਰ ਨੇ ਜਿਹੜੇ ਆਪਣੇ ਸਟਾਲਾਂ ਦੇ ਵਿੱਚ ਨੇ। ਸੋ ਜਿਹੜਾ ਵੀ ਤੁਹਾਨੂੰ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਆ ਲਓ ਜੀ, ਪੂਰੇ ਨਿੱਘੇ, ਪੂਰੇ ਗਰਮ ਇਹ ਵੀ ਸ਼ਾਲ ਨੇ। ਇਹ ਸ਼ਾਲ ਨੇ, ਪੂਰੇ ਨਿੱਘੇ ਆ, ਪੂਰੇ ਗਰਮ ਆ, ਪੂਰਾ ਜਾਣੀ ਕਿ ਜਿਹੜਾ ਕਹਿੰਦੇ ਆ ਪੂਰਾ ਨਿੱਘ ਆਉਂਦਾ, ਪੂਰਾ ਗਰਮ ਸ਼ਾਲ ਆ, ਉਹ ਵਾਲੀ ਚੀਜ਼। ਬਹੁਤ ਸੋਹਣੇ ਕਲਰ ਆਏ ਨੇ ਇਹਦੇ ਵਿੱਚ ਵੀ। ਇਸ ਤਰ੍ਹਾਂ ਬਾਰਡਰ ਮਿਲੂਗਾ, ਕਲਰ ਚੁਆਇਸ ਤੁਹਾਨੂੰ ਇਹਦੇ ਵਿੱਚ ਮਿਲੂਗੀ। ਸੋ ਇਹ ਵੀ ਸਾਰੇ 400 ਦੇ ਵਿੱਚ ਨੇ, 400 ਰੁਪਿਆ ਪ੍ਰਾਈਸ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ। ਆ ਲਓ, ਇਹਦੇ ਵਿੱਚ ਦੋ ਕਲਰ ਮਿਲਣਗੇ। ਥੋੜਾ ਜਿਹਾ ਇਹ ਵੀ ਸਕਿੰਨੀ ਹੈ, ਇਹ ਵੀ ਸਕਿੰਨੀ ਹੈ, ਬਸ ਥੋੜਾ ਜਿਹਾ ਡਿਫਰੈਂਸ ਹੈ। ਥੋੜਾ ਡਾਰਕ ਜਿਹਾ ਸਕਿੰਨੀ ਹੈ, ਲਾਈਟ ਜਿਹਾ ਸਕਿੰਨੀ ਹੈ। ਪ੍ਰੋਪਰ ਤੁਹਾਨੂੰ ਪਤਾ ਲੱਗ ਹੀ ਰਿਹਾ ਵਾ। ਸੇਮ ਬਾਰਡਰ ਆ, ਸੇਮ ਆ, ਬਸ ਥੋੜਾ ਜਿਹਾ ਕਲਰਾਂ ਦਾ ਡਿਫਰੈਂਸ ਆ ਇਹਨਾਂ ਦਾ। ਆ ਲਓ ਜੀ, ਇਹ ਹੈਗਾ ਬਲੈਕ ਕਲਰ ਦੇ ਵਿੱਚ। ਇਸ ਤਰ੍ਹਾਂ ਆਊਗਾ, ਇਹਦੇ ਬਾਰਡਰ ਬਣਿਆ ਹੋਇਆ ਤੇ ਵਿਚਾਲਾ ਇਦਾਂ ਆਊਗਾ, ਇਸ ਤਰ੍ਹਾਂ ਸਾਰਾ ਟਿੱਕੀ ਜੀ ਵਾਂਗੂ। ਬਹੁਤ ਸੋਹਣਾ ਇਦਾਂ ਇਹਦਾ ਸਾਰਾ ਬਾਰਡਰ ਆ, ਬਹੁਤ ਸੋਹਣਾ। ਇਹ ਵੀ ਬਲੈਕ ਕਲਰ ਦੇ ਵਿੱਚ ਆ। ਇੱਕ ਮਿਲੂਗਾ ਤੁਹਾਨੂੰ ਬਲੂ ਕਲਰ ਦੇ ਵਿੱਚ। 400 ਰੁਪਿਆ ਪ੍ਰਾਈਸ ਆ। ਫਟਾਫਟ ਸਕਰੀਨਸ਼ਾਟ ਲੈ ਕੇ ਦੇਖੋ, ਅੰਬੀ ਬਣੀ ਹੋਈ ਆ, ਬਹੁਤ ਸੋਹਣਾ ਡਿਜ਼ਾਈਨ ਆ ਇਹ ਵੀ। ਇਸ ਤਰ੍ਹਾਂ ਬਾਰਡਰ ਮਿਲੂਗਾ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਸੋਹਣੇ ਸੋਹਣੇ ਸ਼ਾਲ ਆਏ ਨੇ। ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਜਿਹੜੇ ਕਲਰ ਟ੍ਰੈਂਡਿੰਗ ਦੇ ਵਿੱਚ ਨੇ, ਉਹੀ ਕਲਰ ਆਪਾਂ ਲੈ ਕੇ ਆਏ ਆ। ਆਹ ਹੈਗਾ ਬਲੈਕ ਕਲਰ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਇਹ ਸ਼ਾਲ ਨੇ, ਇਹ ਤਹਿ ਲੱਗੀ ਹੋਈ ਆ। ਦੇਖੋ, ਇਹਨਾਂ ਦੀਆਂ ਚਾਰ ਤਹਿਾਂ ਨੇ, ਹਜੇ ਚਾਰ ਤਹਿਾਂ ਖੁੱਲਣੀਆਂ ਨੇ। ਦੋ ਆ ਨੇ, ਦੋ ਆ ਨੇ, ਬਟ ਜਿੰਨਾ ਕਿ ਵੀਡੀਓ ਦੇ ਵਿੱਚ ਪ੍ਰਿੰਟ ਦਿਖ ਸਕਦਾ, ਮੈਂ ਓਨਾ ਕੁ ਤੁਹਾਨੂੰ ਦਿਖਾ ਰਹੀ ਆ। ਬਹੁਤ ਸੋਹਣਾ, ਬਹੁਤ ਹੀ ਪਿਆਰਾ। ਆ ਹੈਗਾ ਬਲੈਕ ਕਲਰ ਦਾ, 400 ਦੇ ਵਿੱਚ ਹੀ। ਆ ਲਓ ਜੀ, ਫੋਰ ਸਾਈਡ ਬਾਰਡਰ ਵਾਲਾ। ਇੱਕ ਮਿਲੂਗਾ ਸਕਿਨ ਕਲਰ ਦੇ ਵਿੱਚ। ਆ ਲਓ ਜੀ, ਇਹ ਵੀ ਹੈਗਾ ਸਕਿਨ ਕਲਰ ਦੇ ਵਿੱਚ। ਬਹੁਤ ਸੋਹਣੇ ਯਾਨੀ ਕਿ ਪ੍ਰਾਈਸ ਰੇਂਜਾਂ ਨੇ, ਬਹੁਤ ਹੀ ਸੋਹਣੇ ਸ਼ਾਲ ਨੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਦੋ, ਇੱਕ ਆ ਸਕਿਨ ਕਲਰ ਆ, ਇੱਕ ਹੈਗਾ ਲਵੈਂਡਰ ਸ਼ੇਡ। ਇੱਕ ਲਵੈਂਡਰ ਸ਼ੇਡ ਮਿਲੂਗਾ। ਬਹੁਤ ਸੋਹਣਾ ਪ੍ਰਿੰਟ ਆ।
ਇੱਕ ਮਿਲੂਗਾ ਤੁਹਾਨੂੰ ਆਹ ਫਰੋਜ਼ੀ ਸ਼ੇਡ, ਇਹ ਵੀ ਬਹੁਤ ਸੋਹਣਾ ਮੋਰ ਪੰਖੀ ਆ ਫਰੋਜ਼ੀ। ਇਹਦੇ ਵਿੱਚ ਪ੍ਰੋਪਰ ਬਲੂ ਫਰੋਜ਼ੀ ਆ ਰਿਹਾ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ, ਬਟ ਇਹ ਗ੍ਰੀਨ ਫਰੋਜ਼ੀ ਆ ਕਲਰ, ਇਹ ਗ੍ਰੀਨ ਫਰੋਜ਼ੀ ਆ, ਹਮੇਸ਼ਾ ਵੀਡੀਓ 'ਚ ਚੇਂਜ ਹੋ ਜਾਂਦਾ। ਇਹ ਗ੍ਰੀਨ ਫਰੋਜ਼ੀ ਆ, ਮੋਰ ਪੰਖੀ ਆ, ਓਰੀਜਨਲ ਜਿਹੜਾ ਕਲਰ ਹੁੰਦਾ ਉਹ ਵਾਲਾ ਕਲਰ ਆ। ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਸੋਹਣਾ, ਵੀਡੀਓ ਨਾਲੋਂ ਕਿਤੇ ਸੋਹਣਾ ਤੁਹਾਨੂੰ ਬਲੂ ਲੱਗ ਰਿਹਾ, ਬਟ ਇਹ ਗ੍ਰੀਨ ਫਰੋਜ਼ੀ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸ਼ਾਲ ਆ ਇਹ ਵੀ। ਤੇ ਇੱਕ ਆ ਜਿਹੜਾ ਆਪਾਂ ਨੀਚੇ ਸਕਿਨ ਕਲਰ ਦੇ ਦੋ ਖੋਲੇ ਸੀਗੇ, ਉਹਦੇ ਨਾਲ ਦਾ ਹੀ ਸੇਮ ਪ੍ਰਿੰਟ ਆ। ਇਹ ਬਹੁਤ ਗਰਮ ਸ਼ਾਲ ਨੇ, ਇਹ ਜਿਵੇਂ ਆਪਣੀ ਦਾਦੀ ਲਈ ਲੈਣਾ, ਨਾਨੀ ਲਈ ਲੈਣਾ, ਇੱਕ ਤਾਂ ਸੌਫਟ ਇੰਨੀ ਜ਼ਿਆਦਾ ਵਾ ਤੇ ਇੱਕ ਗਰਮ ਬਹੁਤ ਸੋਹਣੇ ਨੇ। ਆ ਲਓ ਜੀ, ਆਹ ਤਿੰਨ ਸ਼ਾਲ ਨੇ, ਤਿੰਨ ਹੀ ਪੀਸ ਨੇ, ਇਹ ਲਾਈਟ weight ਆ, ਪੂਰੇ ਗਰਮ ਨੇ, 500 ਪ੍ਰਾਈਸ ਆ ਇਹਨਾਂ ਦਾ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ। ਇਸ ਤਰ੍ਹਾਂ ਬਾਰਡਰ ਮਿਲੂਗਾ, ਇਦਾਂ ਸਾਰਾ ਆਊਗਾ ਇਹਦੇ ਫੋਰ ਸਾਈਡ ਬਾਰਡਰ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਫਟਾਫਟ ਸਕਰੀਨਸ਼ਾਟ ਲੈ ਲਓ, ਵੀਡੀਓ ਤਾਂ ਲੰਬੀ ਹੋ ਜਾਣੀ ਆ, ਬਟ ਮੈਂ ਤੁਹਾਨੂੰ ਸਾਰੇ ਡਿਜ਼ਾਈਨ ਇਸੇ ਕਰਕੇ ਸ਼ੋਅ ਕਰਦੀ ਆ। ਇਹਦੇ ਵਿੱਚ ਦੋ, ਇਹ ਹੈਗਾ ਪਿੰਕ ਕਲਰ, ਇਹਦੇ ਵਿੱਚ ਇੱਕ ਆਹ ਵਾਲਾ ਪੀਚ ਕਲਰ ਮਿਲੂਗਾ, ਦੋ ਕਲਰਾਂ ਉੱਪਰ ਆ ਇਹ ਸੇਮ ਡਿਜ਼ਾਈਨ ਆ, ਬਸ ਇਹ ਦੋ ਕਲਰ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ ਫਟਾਫਟ ਸਕਰੀਨਸ਼ਾਟ ਲੈ ਲਓ, ਆਰਡਰ ਕਰ ਦਿਓ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਲਵੈਂਡਰ ਕਲਰ। ਆ ਲਓ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ ਆ, ਬਹੁਤ ਵਧੀਆ। ਜਿਹੜਾ ਮਰਜ਼ੀ ਤੁਸੀਂ ਆਰਡਰ ਆਪਣਾ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਲਓ ਜੀ, ਇੱਕ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਦੁਪੱਟੇ, ਪੂਰੇ ਖੁੱਲੇ ਡੁੱਲੇ ਪਾਕਿਸਤਾਨੀ ਦੁਪੱਟੇ ਆਏ ਨੇ, ਇਹ 2.5-2.5 ਮੀਟਰ ਦੇ ਨੇ। ਇਸ ਤਰ੍ਹਾਂ ਇਹਦੇ ਫੋਰ ਸਾਈਡ ਤੁਹਾਨੂੰ ਮਿਲੂਗਾ ਮੁਕੈਸ਼ ਦਾ ਕੰਮ, ਸਾਰੇ ਮੁਕੈਸ਼ ਓਰੀਜਨਲ ਵਾਲੀ ਮੁਕੈਸ਼ ਲੱਗੀ ਹੋਈ ਆ ਇਹ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਫੋਰ ਸਾਈਡ ਇਸ ਤਰ੍ਹਾਂ ਸਾਰੇ ਆ ਜਿੰਨਾ ਵੀ ਕੰਮ ਹੋਇਆ ਸਾਰਾ ਥ੍ਰੈਡ ਵਰਕ ਹੋਇਆ, ਸਾਰਾ ਥ੍ਰੈਡ ਵਰਕ ਦਾ ਕੰਮ ਸਕਿਨ ਕਲਰ ਦੇ ਉੱਪਰ ਆ, ਪੂਰੇ ਖੁੱਲੇ ਡੁੱਲੇ ਨੇ, ਲੰਬਾਈ ਚੌੜਾਈ ਪੂਰੀ ਮਿਲੂਗੀ ਦੁਪੱਟਿਆਂ ਦੀ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋ। 400 ਰੁਪਿਆ ਪ੍ਰਾਈਸ ਆ ਦੁਪੱਟੇ ਦਾ। ਇਹਦੇ ਵਿੱਚ ਦੋ ਕਲਰ ਨੇ। ਆ ਲਓ, ਇਹਦੀ ਬੂਟੀ ਹੈਗੀ ਆ ਇਦਾਂ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਮੁਕੈਸ਼ ਦਾ ਤੇ ਥ੍ਰੈਡ ਦੇ ਨਾਲ ਸਾਰੇ ਰੈਡੀ ਹੋਏ ਹੋਏ ਨੇ। ਬਹੁਤ ਸੋਹਣਾ ਕੰਮ ਹੋਇਆ ਦੁਪੱਟਿਆਂ ਦਾ, ਇਹ ਪਾਕਿਸਤਾਨੀ ਦੁਪੱਟੇ ਨੇ। ਇੱਕ ਮਿਲੂਗਾ ਬਲੈਕ ਕਲਰ ਦਾ, ਇਹ ਫੋਰ ਸਾਈਡ ਵਰਕ ਮਿਲੂਗਾ ਇਸ ਤਰ੍ਹਾਂ, ਨਾਲ ਮੁਕੈਸ਼ ਮਿਲੂਗੀ, ਵਰਕ ਦੇ ਨਾਲ ਮੁਕੈਸ਼ ਦਾ ਕੰਮ ਵੀ ਆ, ਨਿੱਕੀ ਨਿੱਕੀ ਬੂਟੀ ਮਿਲੂਗੀ ਵਿਚਕਾਰ ਸਾਰੇ ਦੁਪੱਟੇ ਦੇ, ਲੰਬਾਈ ਚੌੜਾਈ ਪੂਰੀ ਫੁੱਲ ਮਿਲੂ ਦੁਪੱਟੇ ਦੀ। ਦੇਖੋ ਪਣਾ ਵੀ ਬਹੁਤ ਆ ਦੁਪੱਟੇ ਦਾ ਤੇ ਲੰਬਾਈ ਵੀ ਬਹੁਤ ਆ।
ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ ਇਹ। ਇਹ 7-8 ਕੁ ਪੀਸ ਆਏ ਆਪਣੇ ਕੋਲ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਲਿਓ। ਇਹਦਾ ਬਾਰਡਰ ਇਦਾਂ ਰਹੂਗਾ।
Deepak Goyal number Jamanda Hati 1313 R.
ਬਹੁਤ ਸੋਹਣੀ ਆ। ਆਹ ਦੇਖੋ।
A camera emoji photo.
ਆ ਲਓ ਜੀ। ਇਹਦੇ ਵਿੱਚ ਵੀ ਦੋ ਕਲਰ ਨੇ, ਸੇਮ ਡਿਜ਼ਾਈਨ ਦੇ ਵਿੱਚ ਦੋ ਕਲਰ ਨੇ, ਇੱਕ ਬਲੈਕ, ਇੱਕ ਆਹ ਵਾਲਾ, ਇਹ ਗ੍ਰੇ ਕਲਰ ਆ, ਗ੍ਰੇ ਜਿਹਾ ਕਲਰ ਆ, ਬਹੁਤ ਸੋਹਣਾ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਫਟਾਫਟ ਸਕਰੀਨਸ਼ਾਟ ਲੈ ਲਿਓ। ਇੱਕ ਵਾਈਟ ਆ, ਇਹ ਵੀ ਬਹੁਤ ਸੋਹਣਾ, ਦੇਖੋ ਬਹੁਤ ਸੋਹਣਾ ਕੰਮ ਹੋਇਆ ਦੁਪੱਟਿਆਂ ਦੇ ਉੱਪਰ। ਜਿੰਨਾ ਵੀ ਆ ਸਾਰਾ ਦਿਖਦਾ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ, ਥ੍ਰੈਡ ਦੇ ਨਾਲ ਬਹੁਤ ਸੋਹਣਾ ਹਨਾ, ਕਰੋਸ਼ੀਏ ਦੇ ਨਾਲ ਬਹੁਤ ਸੋਹਣੇ ਦੁਪੱਟੇ ਯਾਨੀ ਕਿ ਰੈਡੀ ਕੀਤੇ ਹੋਏ ਆ। ਪਾਕਿਸਤਾਨੀ ਦੁਪੱਟੇ ਨੇ ਇਹ। ਆ ਲਓ, 400 ਰੁਪਿਆ ਪ੍ਰਾਈਸ ਆ। ਇੱਕ ਹੈਗਾ ਰੈੱਡ ਦੁਪੱਟਾ, ਇਹ ਸਾਰਾ ਰਿਓਨ ਦੇ ਉੱਪਰ ਰੈਡੀ ਹੋਇਆ, ਰਿਓਨ ਫੈਬਰਿਕ ਦੇ ਉੱਪਰ ਆ, ਵਧੀਆ ਵਾਲਾ ਜਿਹੜਾ ਰਿਓਨ ਦਾ ਫੈਬਰਿਕ ਆਉਂਦਾ। ਸਾਰਾ ਮੁਕੈਸ਼ ਦੇ ਨਾਲ ਮੜਿਆ ਪਿਆ ਦੁਪੱਟਾ, ਸਾਰੇ ਦੁਪੱਟੇ ਦੇ ਉੱਪਰ ਮੁਕੈਸ਼ ਆ। ਜੇ ਕਿਸੇ ਭੈਣ ਨੇ ਇਹਦੀ ਸ਼ਰਟ ਵੀ ਬਣਾਉਣੀ ਹੋਈ, ਸ਼ਰਟ ਵੀ ਬਣ ਜੂਗੀ। ਬਹੁਤ ਸੋਹਣਾ ਵਾ ਯਾਨੀ ਕਿ ਦੁਪੱਟਾ। ਆ ਲਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਵੀਡੀਓ ਤਾਂ ਹੋ ਗਈ ਕਾਫੀ ਲੰਬੀ, ਬਟ ਸਟਾਕ ਅੱਜ ਆਪਾਂ ਕਾਫੀ ਲੈ ਕੇ ਆਏ ਸੀ। ਸ਼ਾਲਾਂ ਦੀ ਖਾਸ ਸੀਗੀ ਡਿਮਾਂਡ, ਸੋ ਇੱਕ ਕਲੀਅਰ ਕਰ ਰਹੇ ਸੀ ਸਟਾਕ ਦਾ, ਉਹ ਪ੍ਰਿੰਟ ਮੈਂ ਦਿਖਾਏ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ, ਸਾਰੇ ਫਰੈਸ਼ ਪੀਸ ਨੇ। ਜਿਹੜੀਆਂ ਭੈਣਾਂ ਨੇ ਫਾਇਦੇ ਲੈਣੇ ਨੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋਏ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।